ਆਹ ਵੀ ਸਹੀ ਲੱਗਦੀ ਹੈ, ਆਹ ਵੀ ਠੀਕ ਲੱਗਦੀ ਹੈ। ਆਹ ਤਾਰਾਂ ਤੂਰਾਂ ਤਾਂ ਸਹੀ ਲੱਗਦੀਆਂ ਮੈਨੂੰ। ਆਹ ਤਾਂ ਠੀਕ ਲੱਗਦੀ ਹੈ, ਆਹ ਵੀ ਸਹੀ ਲੱਗਦੀ ਹੈ। ਆਹ ਮਾੜੀ ਜਿਹੀ ਢਿੱਲੀ, ਆਹ ਤਾਂ ਸਹੀ ਲੱਗਦੀ ਹੈ। ਆਹ ਤਾਰ ਜਿਹੀ ਢਿੱਲੀ ਲੱਗਦੀ ਸੀ, ਹੁਣ ਆਈਂ ਵੇਖ ਲੈਂਦੇ ਹਾਂ ਇੱਕ ਵਾਰੀ ਸੈਲਫ ਮਾਰ ਕੇ ਮਾੜੀ। ਚੱਲ ਪਾ ਬਾਬਾ, ਇਹ ਤਾਂ ਸਾਲੀ ਚੂੰ ਵੀ ਨਹੀਂ ਕਰਦੀ। ਸ਼ਿਟ, ਦੇਖਦੇ ਹਾਂ। ਸਾਲੀ ਦੀ ਕੋਈ ਸਮਝ ਨਹੀਂ।
ਹਰਜੋਤ ਪੁੱਤ, ਆ ਲੈ ਫੋਨ, ਤੂੰ ਨਾ ਆਪਣੀ ਮਨਪਸੰਦ ਦੀ ਕੋਈ ਵੀ ਗੇਮ ਖੇਡ ਲੈ, ਮੈਂ ਤੇਰੇ ਪਾਪਾ ਕੋਲ ਜਾਨੀ ਆ।
Okay mummy.
ਲੱਗਿਆ ਕੁਛ ਪਤਾ ਕੀ ਹੋਇਆ ਗੱਡੀ ਨੂੰ?
ਓਏ ਹਾਲੇ ਤਾਂ ਮੈਨੂੰ ਕੋਈ ਸਮਝ ਨਹੀਂ ਆਇਆ।
ਓਹੋ, ਇੱਕ ਤਾਂ ਸੁਨਸਾਨ ਜੀ ਸੜਕ ਆ, ਉੱਪਰੋਂ ਹਾਲਾਤ ਮਾੜੇ ਨੇ, ਕੀ ਕਰਾਂਗੇ ਆਪਾਂ?
ਤੂੰ ਦੋ ਮਿੰਟ ਚੁੱਪ ਕਰ ਜਾ। ਇੱਕ ਤਾਂ ਮੈਂ ਅੱਗੇ ਹੀ ਪਰੇਸ਼ਾਨ ਹਾਂ, ਦੂਜਾ ਉੱਤੋਂ ਹਰਜੋਤ ਜਦ ਕਰੀ ਬੈਠੀ ਹੈ।
ਕੋਈ ਗੱਲ ਨਹੀਂ, ਜਵਾਕ ਜਿੱਦ ਕਰਦੇ ਹੀ ਹੁੰਦੇ ਆ। ਤੁਸੀਂ ਐਵੇਂ ਕਰੋ, ਗੱਡੀ ਨੂੰ ਦੇਖੋ, ਹਰਜੋਤ ਨੂੰ ਮੈਂ ਦੇਖਦੀ ਆ।
ਸਾਲਾ ਅੱਜ ਪਤਾ ਨਹੀਂ ਸਵੇਰੇ ਸਵੇਰੇ ਕਿਹਦਾ ਮਨਹੂਸ ਮੂੰਹ ਵੇਖ ਲਿਆ।
ਮੰਮੀ ਮੰਮੀ ਮੈਂ ਬਾਜ਼ਾਰ ਬਜ਼ੂਰ ਨਹੀਂ ਜਾਣਾ।
ਪੁੱਤ, ਮੇਰੀ ਗੱਲ ਤਾਂ ਸੁਣ ਲੈ, ਨਾਲੇ ਤਾਂ ਤੈਨੂੰ ਤੇਰੀ ਮਨਪਸੰਦ ਦੀ ਫਿਲਮ ਦਿਖਾਵਾਂਗੇ, ਨਾਲੇ ਜੋ ਤੈਨੂੰ ਪਸੰਦ ਆ ਨਾ ਤੂੰ ਉਹੀ ਕੁਛ ਖਾ ਲਈ।
ਮੰਮੀ ਮੰਮੀ ਮੈਂ ਕੁਛ ਨਹੀਂ ਖਾਣਾ, ਮੈਂ ਨਾ ਹੀ ਕੋਈ ਫਿਲਮ ਦੇਖਣੀ ਆ।
ਯਾਰ ਤੂੰ ਹਰਜੋਤ ਨੂੰ ਸਮਝਾ, ਇੱਕ ਤਾਂ ਮੈਨੂੰ ਗੱਡੀ ਨੇ ਪਰੇਸ਼ਾਨ ਕਰ ਰੱਖਿਆ ਤੇ ਵਾਰ-ਵਾਰ ਇਹ ਪਰੇਸ਼ਾਨ ਕਰੀ ਜਾਂਦੀ ਹੈ।
ਤੁਸੀਂ ਫਿਕਰ ਨਾ ਕਰੋ, ਹਰਜੋਤ ਨੂੰ ਮੈਂ ਆਪੇ ਹੀ ਸਮਝਾ ਲੂੰਗੀ, ਤੁਸੀਂ ਮਿਸਤਰੀ ਦਾ ਹੱਲ ਕਰ ਲਓ।
ਯਾਰ ਹੁਣ ਮੈਂ ਇਸ ਅਜਨਬੀ ਰਸਤੇ ਤੇ ਕਿਹੜੇ ਮਿਸਤਰੀ ਦਾ ਹੱਲ ਕਰਾਂ?
ਜਸਕਰਨ।
ਹਾਂ, ਤੁਹਾਡੀ ਆਵਾਜ਼ ਕੁਝ ਜਾਣੀ ਪਛਾਣੀ ਜੀ ਹੈ।
ਉਹ ਚੰਗੀ ਤਰ੍ਹਾਂ ਦੇਖ ਲਾ, ਹੋ ਸਕਦਾ ਸ਼ਕਲ ਵੀ ਜਾਣੀ ਪਹਿਚਾਣੀ ਹੋਵੇ।
ਉਹ ਗੁਰਪਾਲ ਸਿੰਘ ਉਰਫ ਪਾਲੀ। ਓ ਵਾਹ ਮੇਰੇ ਜਿਗਰਿਆ ਯਾਰਾ।
ਹਾਂ।
ਓ ਯਾਰ ਪਾਲੀ, ਆ ਕੀ ਤੂੰ ਯਾਰ ਬੁੜਾ ਜਿਹਾ ਬਣਿਆ ਫਿਰਦਾ, ਦਾੜੀ ਸਾਰੀ ਚਿੱਟੀ ਕਰ ਲਈ ਹੈ।
ਉਹ ਬਸ ਜਸਕਰਨ ਯਾਰ, ਉਮਰ ਦੇ ਨਾਲ ਨਾਲ ਜਦੋਂ ਵਿਚਾਰ ਵੀ ਵੱਡੇ ਹੁੰਦੇ ਆ, ਫਿਰ ਪਰਿਵਰਤਨ ਤਾਂ ਆ ਹੀ ਜਾਂਦਾ। ਵੈਸੇ ਦਾੜੀ ਤੇਰੀ ਵੀ ਸਾਰੀ ਚਿੱਟੀ ਹੋਈ ਪਈ ਆ।
ਉਹ ਭਗਵਾਨ, ਇੱਧਰ ਆ ਕੇ ਦੇਖ, ਸ਼ਾਇਦ ਵਾਹਿਗੁਰੂ ਜੋ ਕਰਦਾ ਚੰਗੀ ਕਰਦਾ ਆ। ਮੇਰੇ ਬਚਪਨ ਦੇ ਦੋਸਤ ਨੂੰ ਮਿਲਾਉਣ ਲਈ ਰੱਬ ਨੇ ਮੇਰੀ ਗੱਡੀ ਖਰਾਬ ਕੀਤੀ ਹੈ, ਮੈਨੂੰ ਤਾਂ ਐਂ ਲੱਗਦਾ। ਪਾਲੀ ਬਾਈ, ਇਹ ਹੈ ਮੇਰੀ ਵਾਈਫ ਗਗਨ, ਤੇ ਗਗਨ ਇਹ ਹੈ ਮੇਰਾ ਬਚਪਨ ਦਾ ਦੋਸਤ ਗੁਰਪਾਲ ਸਿੰਘ ਪਾਲੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਇਹ ਆ ਮੇਰੀ ਧਰਮ ਪਤਨੀ ਹਰਵਿੰਦਰ ਕੌਰ ਔਰਫ ਮਿੰਦੋ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਉਹ ਜਸਕਰਨ ਯਾਰ, ਲਗਭਗ ਅੱਜ ਤੂੰ ਮੈਨੂੰ ਪੱਚੀ ਸਾਲਾਂ ਬਾਅਦ ਮਿਲਿਆ।
ਹੂੰ
ਉਹ ਪਤੰਦਰਾ, ਉਹ ਕਿੱਥੇ ਰਿਹਾ ਇੰਨਾ ਟਾਈਮ?
ਉਹ ਪਾਲੀ, ਤੂੰ ਸਾਲ ਕੁ ਪਹਿਲਾਂ ਮੈਥੋਂ ਪੜ੍ਹਾਈ ਛੱਡਤੀ ਕਾਲਜ ਦੀ, ਤੇ ਮੈਂ ਸਾਲ ਕੁ ਬਾਅਦ ਪੜ੍ਹਾਈ ਛੱਡ ਕੇ ਇੰਗਲੈਂਡ ਚਲਾ ਗਿਆ ਸੀ, ਤੇ ਫਿਰ ਮੈਂ ਕਈਆਂ ਸਾਲਾਂ ਬਾਅਦ ਪੰਦਰਾਂ ਚ ਆਇਆ ਸੀ, ਤੇ ਫਿਰ ਮੈਂ ਵਿਆਹ ਕਰਾ ਲਿਆ। ਵਿਆਹ ਕਰਾ ਕੇ ਫਿਰ ਦੋ ਸਾਲ ਲਾ ਆਇਆ। ਹੁਣ ਆਪਾਂ ਪੱਕੇ ਡੇਰੇ ਪਿੰਡ ਚ ਲਾਏ ਹੋਏ ਆ। ਤੂੰ ਦੱਸ, ਅੱਜ ਕੱਲ ਕੀ ਕਰਦਾ ਆਂ?
ਉਹ ਮੈਂ ਕੀ ਕਰਨਾ ਹੈ ਜਸਕਰਨ ਬਾਈ, ਇੱਕ ਪ੍ਰਾਈਵੇਟ ਫਾਈਨੈਂਸ ਕੰਪਨੀ ਦੇ ਵਿੱਚ ਕੰਮ ਕਰਦਾ, ਉਹ ਟਾਈਮ ਪਾਸ ਜਾ ਹੋਈ ਜਾਂਦਾ ਹੈ। ਚੱਲ ਤੂੰ ਛੱਡ ਇਹਨਾਂ ਗੱਲਾਂ ਨੂੰ, ਤੂੰ ਐਂ ਦੱਸ, ਉਹ ਤੂੰ ਆ ਸੁੰਨਸਾਨ ਸੜਕ ਜੀ ਤੇ ਖੜਾ ਕੀ ਕਰਦਾ ਹੈ?
ਉਹ ਕਰਨਾ ਕੀ ਹੈ, ਮੈਨੂੰ ਆ ਸੜਕ ਬਾਹਲੀ ਸੋਹਣੀ ਲੱਗੀ। ਮੈਂ ਆਖਿਆ ਦੋ ਮਿੰਟ ਰੁਕਦੇ ਆਂ, ਨਾਲੇ ਆਪ ਦੇਖਦੇ ਆਂ ਤੇ ਨਾਲੇ ਘਰਦਿਆਂ ਨੂੰ ਦਿਖਾਉਣੇ ਆ।
ਤੇਰੀ ਮਜ਼ਾਕ ਕਰਨ ਵਾਲੀ ਆਦਤ ਗਈ ਨਹੀਂ।
ਓਏ ਆਦਤਾਂ ਤੋਂ ਖਹਿੜਾ ਛੁਡਾਉਣਾ ਬੜਾ ਔਖਾ ਹੁੰਦਾ। ਚੱਲ ਖੈਰ ਛੱਡ, ਅਸੀਂ ਤਾਂ ਯਾਰ ਚੱਲੇ ਸੀ ਬਾਜ਼ਾਰ ਘੁੰਮਣ ਫਿਰਨ, ਪਰ ਇੱਥੇ ਆ ਕੇ ਗੱਡੀ ਖੜ ਗਈ। ਮੈਂ ਤਾਂ ਬਹੁਤ ਟੱਕਰਾਂ ਮਾਰੀਆਂ, ਇਹ ਨਹੀਂ ਚੱਲੀ। ਬੜਾ ਪਰੇਸ਼ਾਨ ਹੋ ਰਿਹਾ ਸੀ। ਚੱਲ ਆਹ ਤਾਂ ਵਾਹਿਗੁਰੂ ਨੇ ਵਧੀਆ ਕੀਤਾ ਜਿਹੜਾ ਤੂੰ ਆ ਗਿਆ।
ਇਹ ਤਾਂ ਹੈ, ਵਾਹਿਗੁਰੂ ਜੋ ਕਰਦਾ ਸਭ ਚੰਗਾ ਹੀ ਕਰਦਾ।
ਤੇ ਪੁੱਠੀਆਂ ਸਿੱਧੀਆਂ ਬੰਦਾ ਹੀ ਕਰਦਾ।
ਹਾਂ ਜਸਕਰਨ ਬਾਈ, ਆ ਗੱਡੀ ਬਾਰੇ ਤਾਂ ਯਾਰ ਮੈਨੂੰ ਵੀ ਕੋਈ ਬਹੁਤਾ ਨਹੀਂ ਪਤਾ। ਆਪਾਂ ਇਉਂ ਕਰਦੇ ਆਂ, ਆਪਾਂ ਨਾ ਇਹਨਾਂ ਦੋਹਾਂ ਭੈਣਾਂ ਨੂੰ ਛੱਡਦੇ ਆਂ ਇੱਥੇ, ਇਹ ਆਪਸ ਵਿੱਚ ਜਾਣ ਪਹਿਚਾਣ ਵਧਾਉਣਗੀਆਂ। ਆਪਾਂ ਚੱਲਦੇ ਆਂ, ਆ ਕਸਬਾ ਨਾਲ ਹੀ ਪੰਜ ਛੇ ਕਿਲੋਮੀਟਰ ਤੇ ਭਗਤਾ ਭਾਈ, ਉੱਥੋਂ ਆਪਾਂ ਨੂੰ ਕੋਈ ਮਿਸਤਰੀ ਮਿਲ ਜੂਗਾ, ਆਪਾਂ ਲੈ ਕੇ ਆਉਣੇ ਮਿਸਤਰੀ।
ਹਾਂ ਇਹ ਠੀਕ ਹੈ। ਲੈ ਵੀ ਗਗਨ, ਤੁਸੀਂ ਦੋਨੋਂ ਭੈਣਾਂ ਕਰੋ ਗੱਲਾਂ ਬਾਤਾਂ, ਮੈਂ ਤੇ ਪਾਲੀ ਜਾ ਕੇ ਮਿਸਤਰੀ ਲਿਆਉਣੇ ਆ।
ਠੀਕ ਹੈ ਜੀ, ਤੁਸੀਂ ਜਾਓ।
ਚੱਲ ਵੀ ਪਾਲੀ ਸਿੰਘ, ਆਪਾਂ ਚੱਲਦੇ।
ਆ ਜਾ ਬਾਈ।
ਆਜੋ ਭੈਣ ਜੀ ਇੱਧਰ। ਭੈਣ ਜੀ, ਸਾਡੀ ਵਜ੍ਹਾ ਨਾਲ ਤੁਸੀਂ ਪਰੇਸ਼ਾਨ ਹੋਏ, ਕੀ ਪਤਾ ਤੁਸੀਂ ਕਿੰਨੇ ਕੁ ਜ਼ਰੂਰੀ ਕੰਮ ਜਾ ਰਹੇ ਸੀ।
ਉਹ ਕੋਈ ਗੱਲ ਨਹੀਂ, ਕੰਮ ਤਾਂ ਅਸੀਂ ਜ਼ਰੂਰੀ ਜਾਂਦੇ ਸੀਗੇ, ਪਰ ਫਿਰ ਕੀ ਹੋ ਗਿਆ, ਅੱਜ ਕਿੰਨੇ ਟਾਈਮ ਬਾਅਦ ਕਾਲਜ ਟਾਈਮ ਦੇ ਦੋਸਤ ਇਕੱਠੇ ਹੋ ਗਏ।
ਹਾਂਜੀ ਭੈਣ ਜੀ, ਇਹ ਤਾਂ ਹੈ।
ਮੰਮੀ, ਮੈਂ ਤੁਹਾਨੂੰ ਕਿੰਨੀ ਵਾਰੀ ਕਹਿ ਚੁੱਕੀ ਹਾਂ, ਮੈਂ ਨਾ ਹੀ ਕੋਈ ਫਿਲਮ ਦੇਖਣੀ ਹੈ, ਨਾ ਹੀ ਕੁਝ ਖਾਣਾ ਹੈ।
ਕੋਈ ਗੱਲ ਨਹੀਂ ਹਰਜੋਤ, ਤੂੰ ਜੋ ਖਰੀਦਣਾ ਹੋਇਆ ਪੁੱਤ ਉਹ ਖਰੀਦ ਲਈ, ਮਾਲ ਘੁੰਮਣਾ ਹੋਇਆ ਮਾਲ ਘੁੰਮ ਲਈ, ਸ਼ਾਪਿੰਗ ਕਰਨੀ ਹੋਈ ਸ਼ਾਪਿੰਗ ਕਰ ਲਈ।
ਮੰਮਾ, ਮੈਂ ਸ਼ਾਪਿੰਗ ਸ਼ੂਪਿੰਗ ਨਹੀਂ ਕਰਨੀ, ਤੁਹਾਨੂੰ ਚੰਗਾ ਭਲਾ ਪਤਾ ਕਿ ਮੈਂ ਕੀ ਕਰਨਾ।
ਪੁੱਤ, ਸਿਆਣੇ ਬੱਚੇ ਜਿੱਦ ਨਹੀਂ ਕਰਦੇ ਹੁੰਦੇ, ਆਪਣੇ ਮੰਮੀ ਪਾਪਾ ਦੀ ਗੱਲ ਮੰਨਦੇ ਹੁੰਦੇ ਨੇ। ਤੁਸੀਂ ਐਦਾਂ ਕਰੋ, ਗੱਡੀ 'ਚ ਜਾ ਕੇ ਬੈਠੋ ਆਰਾਮ ਨਾਲ ਤੇ ਮੋਬਾਈਲ ਤੇ ਕੋਈ ਗੇਮ ਖੇਡ ਲਓ। ਜਾਓ ਮੇਰਾ ਬੱਚਾ, ਸ਼ਾਬਾਸ਼।
ਮੈਂ ਕੋਈ ਵੀ ਗੇਮ ਗੂਮ ਨਹੀਂ ਖੇਡਣੀ, ਮੈਂ ਤਾਂ ਆਪਦੇ ਨਾਨਕੇ ਪਿੰਡ ਜਾਣਾ, ਨਾ ਹੀ ਮੈਂ ਕੋਈ ਫਿਲਮ ਦੇਖਣੀ ਆ। ਮੈਂ ਤਾਂ ਆਪਦੇ ਨਾਨਕੇ ਪਿੰਡ ਜਾਣਾ, ਜੇ ਤੁਸੀਂ ਮੇਰੀ ਗੱਲ ਨਾ ਮੰਨੀ ਤਾਂ ਮੈਂ ਤੁਹਾਡੇ ਨਾਲ ਗੁੱਸੇ ਹੋ ਜਾਣਾ।
ਕੋਈ ਗੱਲ ਨਹੀਂ ਪੁੱਤ, ਤੇਰੇ ਪਾਪਾ ਆਉਂਦੇ ਆ ਮਿਸਤਰੀ ਲੈ ਕੇ, ਫਿਰ ਆਪਣੀ ਗੱਡੀ ਠੀਕ ਹੋ ਜੂਗੀ, ਫਿਰ ਆਪਾਂ ਸ਼ਹਿਰ ਚੱਲਾਂਗੇ, ਤੇਰਾ ਫੇਵਰੇਟ ਪੀਜ਼ਾ ਖਾਵਾਂਗੇ।
ਮੈਂ ਨਹੀਂ ਕੋਈ ਪੀਜ਼ਾ ਪੂਜ਼ਾ ਖਾਣਾ, ਮੈਂ ਤਾਂ ਆਪਦੇ ਨਾਨਕੇ ਪਿੰਡ ਜਾਣਾ। ਮੇਰੀਆਂ ਸਾਰੀਆਂ ਸਹੇਲੀਆਂ ਛੁੱਟੀਆਂ 'ਚ ਆਪਦੇ ਨਾਨਕੇ ਪਿੰਡ ਜਾਂਦੀਆਂ, ਬਸ ਮੈਂ ਹੀ ਨਹੀਂ ਕਦੇ ਆਪਦੇ ਨਾਨਕੇ ਪਿੰਡ ਗਈ। ਅੱਜ ਜਾਂ ਤਾਂ ਤੁਸੀਂ ਮੈਨੂੰ ਮੇਰੇ ਨਾਨਕੇ ਪਿੰਡ ਲੈ ਕੇ ਜਾਓ, ਵਰਨਾ ਨਾ ਹੀ ਮੈਂ ਤੁਹਾਡੇ ਨਾਲ ਗੱਲ ਕਰਾਂਗੀ, ਨਾ ਹੀ ਪਾਪਾ ਨਾਲ। ਸਮਝ ਗਏ ਤੁਸੀਂ ਮੰਮਾ?
ਕੋਈ ਗੱਲ ਨਹੀਂ ਪੁੱਤ, ਤੇਰੇ ਪਾਪਾ ਨੂੰ ਆ ਜਾਣ ਦੇ, ਫਿਰ ਕਰਦੇ ਆਂ ਗੱਲ।
ਭੈਣ ਜੀ, ਤੁਸੀਂ ਜਾ ਕਿੱਥੇ ਰਹੇ ਹੋ?
ਭੈਣ ਜੀ, ਦਰਅਸਲ ਅਸੀਂ ਆਪਣੇ ਬੱਚੇ ਨੂੰ ਨਾ ਸ਼ਹਿਰ ਘੁਮਾਉਣ ਲੈ ਕੇ ਜਾਂਦੇ ਸੀ।
ਪਰ ਮੇਰਾ ਖਿਆਲ ਹੈ ਭੈਣ ਜੀ, ਤੁਹਾਡਾ ਬੱਚਾ ਨਾ ਤਾਂ ਸ਼ਹਿਰ ਘੁੰਮਣਾ ਚਾਹੁੰਦਾ, ਨਾ ਆਪਦੀ ਮਨਪਸੰਦ ਦਾ ਕੁਝ ਖਾਣਾ ਚਾਹੁੰਦਾ ਤੇ ਨਾ ਕੋਈ ਫਿਲਮ ਦੇਖਣਾ ਚਾਹੁੰਦਾ।
ਹਾਂਜੀ ਭੈਣ ਜੀ।
ਇਹ ਤਾਂ ਆਪਦੇ ਨਾਨਕੇ ਜਾਣਾ ਚਾਹੁੰਦਾ।
ਹਾਂਜੀ ਭੈਣ ਜੀ, ਅਸਲ ਦੇ ਵਿੱਚ ਨਾ ਸਾਡਾ ਬੱਚਾ ਕਈ ਦਿਨਾਂ ਦੀ ਜਿੱਦ ਕਰੀ ਜਾਂਦਾ ਵੀ ਨਾਨਕੇ ਪਿੰਡ ਜਾਣਾ, ਬਸ ਇਸੇ ਕਰਕੇ ਅਸੀਂ ਉਹਨੂੰ ਸ਼ਹਿਰ ਘੁਮਾਉਣ ਲੈ ਕੇ ਜਾਂਦੇ ਸੀ ਵੀ ਕੀ ਪਤਾ ਇਹਦਾ ਮਨ ਬਦਲ ਜੇ।
ਪਰ ਭੈਣ ਜੀ, ਬੱਚਾ ਸ਼ਹਿਰ ਜਾਣਾ ਨਹੀਂ ਚਾਹੁੰਦਾ।
ਹਾਂਜੀ ਭੈਣ ਜੀ, ਬੱਚਾ ਹਜੇ ਛੋਟਾ ਨਾ, ਇਸ ਕਰਕੇ ਜਿੱਦ ਕਰਦਾ।
ਲੈ ਭੈਣ ਜੀ, ਬੱਚਾ ਛੋਟਾ, ਤੁਸੀਂ ਤਾਂ ਸਿਆਣੇ ਹੋ, ਤੁਸੀਂ ਤਾਂ ਨਹੀਂ ਛੋਟੇ। ਤੁਸੀਂ ਬੱਚੇ ਦੀਆਂ ਭਾਵਨਾਵਾਂ ਨੂੰ ਸਮਝੋ। ਜੇ ਤੁਹਾਡਾ ਬੱਚਾ ਕਿਤੇ ਹੋਰ ਨਹੀਂ ਜਾਣਾ ਚਾਹੁੰਦਾ, ਆਪਣੇ ਨਾਨਕੇ ਹੀ ਜਾਣਾ ਚਾਹੁੰਦਾ, ਤਾਂ ਕਿਉਂ ਤੁਸੀਂ ਜ਼ਬਰਦਸਤੀ ਕਰਦੇ ਹੋ? ਉਹਨੂੰ ਉਹਦੇ ਨਾਨਕੇ ਲੈ ਕੇ ਜਾਵੋ।
ਭੈਣ ਜੀ, ਅਸੀਂ ਬੱਚੇ ਨੂੰ ਉਸਦੇ ਨਾਨਕੇ ਪਿੰਡ ਨਹੀਂ ਲੈ ਕੇ ਜਾ ਸਕਦੇ।
ਭੈਣ ਜੀ, ਕੀ ਬੱਚੇ ਦੇ ਨਾਨਕੇ ਹੈ?
ਨਾ ਨਾ ਭੈਣ ਜੀ, ਸੁੱਖ ਨਾਲ ਮੇਰੇ ਦੋ ਭਰਾ ਨੇ, ਵਧੀਆ ਸੁੱਖੀ ਸਾਂਦੀ ਵਸਦੇ ਆ, ਐਸੀ ਵੈਸੀ ਕੋਈ ਗੱਲ ਨਹੀਂ।
ਤੁਸੀਂ ਮੇਰੀ ਗੱਲ ਮੰਨੋ ਭੈਣ ਜੀ, ਬੱਚੇ ਨੂੰ ਕਿਤੇ ਹੋਰ ਨਾ ਲੈ ਕੇ ਜਾਵੋ। ਉਹ ਜਿੱਥੇ ਆਪਦੀ ਖੁਸ਼ੀ ਨਾਲ ਜਾਣਾ ਚਾਹੁੰਦਾ, ਮੇਰਾ ਮਤਲਬ ਆ ਆਪਦੇ ਨਾਨਕੇ ਜਾਣਾ ਚਾਹੁੰਦਾ, ਤੁਸੀਂ ਉੱਥੇ ਲੈ ਕੇ ਜਾਵੋ। ਨਾਲੇ ਬਹਾਨੇ ਨਾਲ ਤੁਸੀਂ ਮਿਲ ਆਵੋਗੇ, ਆਪਦੇ ਭਾਈਆਂ ਭਰਜਾਈਆਂ ਨੂੰ ਮਿਲੋਗੇ, ਨਾ ਆਪਦੇ ਭਤੀਜੇ ਭਤੀਜੀਆਂ ਨੂੰ ਮਿਲੋਗੇ।
ਇੰਨਾ ਸੌਖਾ ਨਹੀਂ ਹੈਗਾ ਭੈਣ ਜੀ।
ਕਿਉਂ?
ਕਿਉਂਕਿ ਭੈਣ ਜੀ, ਮੈਂ ਚੰਦਰੀ ਬਦਨਸੀਬ ਨੇ ਆਪਦੇ ਭਰਾਵਾਂ ਕੋਲੋਂ ਆਪਣੇ ਹਿੱਸੇ ਦੀ ਸਾਰੀ ਜ਼ਮੀਨ ਲੈ ਲਈ ਸੀ। ਭੈਣ ਜੀ, ਜ਼ਮੀਨ ਤਾਂ ਮੈਂ ਡਰਾ ਧਮਕਾ ਕੇ ਉਹਨਾਂ ਕੋਲੋਂ ਲੈ ਲਈ, ਪਰ ਮੈਂ ਪਾਪਣ ਨੇ ਆਪਦੇ ਹੱਥੀਂ ਆਪਦੀ ਜੜ ਪੱਟ ਲਈ। ਕਿਉਂਕਿ ਭੈਣ ਜੀ, ਸਾਡੀ ਕੁੜੀਆਂ ਦੀ ਜੜ ਤਾਂ ਸਾਡੇ ਪੇਕੇ, ਸਾਡੇ ਭਰਾ, ਸਾਡੀਆਂ ਭਰਜਾਈਆਂ ਤੇ ਸਾਡੇ ਭਤੀਜੇ ਭਤੀਜੀਆਂ ਹੀ ਹੁੰਦੇ ਨੇ। ਹੁਣ ਜਦੋਂ ਮੇਰੀਆਂ ਸਹੇਲੀਆਂ ਮੈਨੂੰ ਇਹ ਕਹਿੰਦੀਆਂ ਨੇ ਨਾ ਵੀ ਅਸੀਂ ਆਪਣੇ ਪੇਕੇ ਘਰ ਚੱਲੀਆਂ ਆਪਦੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹਣ, ਸੱਚੀ ਐਵੇਂ ਲੱਗਦਾ ਜਿਵੇਂ ਮੇਰੇ ਕਾਲਜੇ 'ਚੋਂ ਕਿਸੇ ਨੇ ਰੁੱਗ ਭਰ ਕੇ ਬਾਹਰ ਕੱਢ ਲਿਆ ਹੋਵੇ। ਭੈਣ ਜੀ, ਜਦੋਂ ਮੇਰੀਆਂ ਦਰਾਣੀਆਂ ਜਠਾਣੀਆਂ ਤੇ ਮੇਰੀਆਂ ਸਹੇਲੀਆਂ ਦੇ ਭਰਾ ਭਰਜਾਈ ਸਾਉਣ ਦੇ ਮਹੀਨੇ ਵਿੱਚ ਉਹਨਾਂ ਦਾ ਸੰਧਾਰਾ ਲੈ ਕੇ ਆਉਂਦੇ ਆ ਨਾ, ਤਾਂ ਸੱਚੀ ਮੈਨੂੰ ਐਂ ਲੱਗਦਾ ਜਿਵੇਂ ਮੇਰੀ ਚੱਲਦੀ ਨਬਜ਼ ਰੁਕ ਗਈ ਹੋਵੇ। ਮੈਂ ਬਦਨਸੀਬ ਨੇ ਲਾਲਚ ਵਿੱਚ ਆ ਕੇ ਆਪਣੇ ਭਰਾਵਾਂ ਕੋਲੋਂ ਆਪਣੇ ਹਿੱਸੇ ਆਉਂਦੀ ਸਾਰੀ ਜ਼ਮੀਨ ਜਾਇਦਾਦ ਤਾਂ ਲੈ ਲਈ, ਪਰ ਹੁਣ ਪਲ-ਪਲ ਦਰਦਨਾਕ ਪੀੜ ਮਹਿਸੂਸ ਕਰਦੀ ਹਾਂ, ਬੇਚੈਨੀ ਨਾਲ ਸਾਰਾ ਦਿਨ ਬਤੀਤ ਕਰਦੀ ਹਾਂ, ਨੀਂਦ ਦੀਆਂ ਗੋਲੀਆਂ ਦੇ ਸਹਾਰੇ ਸੌਂਦੀ ਹਾਂ। ਲੋਕਾਂ ਭਾਵੇਂ ਮੈਂ ਜ਼ਿੰਦਗੀ ਜਿਉ ਰਹੀ ਹਾਂ, ਪਰ ਇਹ ਸੱਚ ਹੈ ਕਿ ਮੈਂ ਅੰਦਰੋਂ ਅੰਦਰ ਹੀ ਮਰ ਰਹੀ ਹਾਂ, ਆਪਦੇ ਪੇਕਿਆਂ ਬਿਨਾਂ, ਆਪਦੇ ਭਰਾਵਾਂ ਬਿਨਾਂ, ਆਪਦੀਆਂ ਭਰਜਾਈਆਂ ਬਿਨਾਂ। ਅਸਲ ਵਿੱਚ ਮੈਨੂੰ ਚੰਦਰੀ ਨੂੰ ਸਮਝ ਹੀ ਹੋਣ ਲੱਗੀ ਹੈ ਕਿ ਪੇਕਿਆਂ ਬਿਨਾਂ ਤੇ ਭਰਾਵਾਂ ਬਿਨਾਂ ਜ਼ਿੰਦਗੀ ਲੰਘਦੀ ਕਿਵੇਂ ਆ। ਜੇ ਕਿਸੇ ਨੇ ਪੁੱਛਣਾ ਹੋਵੇ ਤਾਂ ਮੈਨੂੰ ਬਦਨਸੀਬ ਨੂੰ ਪੁੱਛੇ। ਭੈਣ ਜੀ, ਕਾਨੂੰਨ ਭਾਵੇਂ ਸਭ ਨੂੰ ਬਰਾਬਰ ਦੇ ਅਧਿਕਾਰ ਦਿੰਦਾ, ਪਰ ਪੁਰਾਤਨ ਸਮਿਆਂ ਤੋਂ ਚੱਲੀ ਆਉਂਦੀ ਰੀਤ ਦਾ ਨਾ ਅਸਲ ਸੱਚ ਮੈਨੂੰ ਹੁਣ ਪਤਾ ਲੱਗਿਆ ਕਿ ਕੁੜੀਆਂ ਆਪਦੇ ਪੇਕਿਆਂ ਤੋਂ ਆਪਦਾ ਹਿੱਸਾ ਕਿਉਂ ਨਹੀਂ ਲੈਂਦੀਆਂ ਸੀ।
ਹੁਣ ਤੂੰ ਹੀ ਦੱਸ ਭੈਣ ਮੇਰੀ, ਮੈਂ ਕਿਹੜੇ ਮੂੰਹ ਨਾਲ ਆਪਣੇ ਬੱਚੇ ਨੂੰ ਉਹਦੇ ਨਾਨਕੇ ਪਿੰਡ ਲੈ ਕੇ ਜਾਵਾਂ? ਮੈਂ ਤਾਂ ਆਪਣੇ ਪੇਕਿਆਂ ਬਿਨਾਂ ਪਲ ਪਲ ਤੜਫਣਾ ਹੀ ਸੀ। ਮੈਂ ਤਾਂ ਆਪਣੇ ਬੱਚੇ ਦੇ ਵੀ ਨਾਨਕੇ ਪਿੰਡ ਜਾਣ ਵਾਲੇ ਸਾਰੇ ਹੀ ਚਾਅ ਮਾਰਤੇ, ਸਾਰੇ ਚਾਅ ਮਾਰਤੇ।
ਲੈ ਵੀ ਮਿਸਤਰੀ, ਛੇਤੀ ਛੇਤੀ ਸਾਡੀ ਗੱਡੀ ਠੀਕ ਕਰ ਦੇ, ਅਸੀਂ ਫੇਰ ਹੀ ਜਾਵਾਂਗੇ।
ਹਾਂਜੀ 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 ਬਾਈ ਜੀ, ਆ ਜਾਓ।
ਆ ਜਾਓ ਦੇਖੋ।
ਹਾਂਜੀ ਬਾਈ ਜੀ, ਸੈਲਫ ਮਾਰਿਓ ਮਾੜੀ ਜੀ ਕਰਾਂ।
ਹਾਂ ਬਾਈ, ਮਾਰ ਦੇ।
ਜ਼ਰੂਰ। ਸੈਲਫ ਮਾਰ ਕੇ ਦੇਖਦੇ ਹਾਂ ਜੀ ਆਪਾਂ। ਲਓ ਜੀ ਬਾਈ ਜੀ, ਗੱਡੀ ਤੁਹਾਡੀ ਬਿਲਕੁਲ ਠੀਕ ਆ, ਕੋਈ ਨਾਰਮਲ ਪ੍ਰੋਬਲਮ ਨਹੀਂ ਸੀ, ਕੋਈ ਬੜੀ ਵੱਡੀ ਪ੍ਰੋਬਲਮ ਨਹੀਂ।
ਠੀਕ ਆ ਬਾਈ, ਧੰਨਵਾਦ ਤੇਰਾ ਬਹੁਤ ਬਹੁਤ।
ਧੰਨਵਾਦ ਵਾਲੀ ਕਿਹੜੀ ਗੱਲ ਆ ਬਾਈ ਜੀ, ਇਹ ਤਾਂ ਸਾਡਾ ਕੰਮ ਆ।
ਹਾਂਜੀ ਮਿਸਤਰੀ, ਕੀ ਸੇਵਾ ਕਰੀਏ ਜੀ?
ਕੋਈ ਗੱਲ ਨਹੀਂ, ਜਿੰਨੇ ਕੁ ਦੇਣੇ ਆਪ ਹੀ ਦੇ ਦਿਓ ਜੀ ਆਪਦੇ ਹਿਸਾਬ ਨਾਲ।
ਲੈ ਬਾਈ, ਜੇ ਹੋਰ ਬਣਦੇ ਤਾਂ ਉਹ ਵੀ ਦੱਸ ਦੇ।
ਨਹੀਂ ਨਹੀਂ, ਓਕੇ ਓਕੇ ਓਕੇ, ਧੰਨਵਾਦ।
ਚੱਲ ਬਾਈ ਜਸਕਰਨ ਸਿਆ, ਅਸੀਂ ਵੀ ਹੁਣ ਚੱਲਦੇ ਆਂ, ਤੇਰੀ ਭਰਜਾਈ ਦੇ ਬਹੁਤ ਜ਼ਰੂਰੀ ਕੰਮ ਜਾ ਰਹੇ ਸੀ।
ਚੱਲ ਠੀਕ ਹੈ ਬਾਈ। ਪਾਲੀ, ਐਤਕੀ ਐਤਵਾਰ ਤੁਸੀਂ ਪੂਰੇ ਪਰਿਵਾਰ ਸਮੇਤ ਸਾਡੇ ਘਰ ਆਉਣਾ ਤੇ ਅਗਲੇ ਐਤਵਾਰ ਅਸੀਂ ਆਵਾਂਗੇ ਤੁਹਾਡੇ ਘਰ, ਠੀਕ ਹੈ?